ਪਹਿਲਾਂ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਮਸਟੈਂਗ। ਮੈਂ ਬੰਬੇ ਸਾਂ, ਯਾਰੀ ਰੋਡ ਤੇ, ਮੈਨੂੰ ਅੱਜ ਵੀ ਯਾਦ ਹੈ। ਉੱਥੇ ਡਾਊਨਲੋਡ ਗਿਆ, ਮੈਂ ਨਾਮ ਵੀ ਨਹੀਂ ਪੜਿਆ, ਸਿੱਧੂ ਅੱਗੇ ਸੀ ਸਰਨੇਮ, ਬਸ ਸਿੱਧੂ ਵੇਖ ਕੇ ਮੈਂ ਡਾਊਨਲੋਡ ਕਰ ਲਏ ਗਾਣੇ। ਤੇ ਉਸ ਟਾਈਮ ਮੈਂ ਉਹ ਬੰਦੇ ਨੂੰ ਸੁਣਿਆ ਔਰ ਅੱਜ ਤੱਕ ਸੁਣਦਾ ਆ ਰਿਹਾ। ਉਹਨਾਂ ਦੀ ਜਿਹੜੀ ਸਭ ਤੋਂ ਕਮਾਲ ਦੀ ਲਾਈਨ ਹੈ ਨਾ, ਕਹਿੰਦਾ, ਕਰਦਾ ਕੋਈ ਤਰੱਕੀ ਦੇਖ ਕੇ ਮੈਥੋਂ ਸਾੜਾ ਨਹੀਂ ਹੁੰਦਾ, ਮਾਂ ਚਾਹ ਕੇ ਵੀ ਤੇਰੇ ਵਾਂਗੂ ਕਿਸੇ ਦਾ ਮਾੜਾ ਨਹੀਂ ਹੁੰਦਾ, ਤਾਈਓ ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਹੈ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ। ਮੈਨੂੰ ਗੱਲ ਕਿੰਨੀ ਗਹਿਰਾਈ ਵਾਲੀ ਕਹੀ ਹੈ। ਉਹ ਬੰਦਾ ਕਹਿੰਦਾ ਹੈ ਕਿ ਮੈਂ ਸੋਚ ਵੀ ਲਵਾਂ ਨਾ ਕਿ ਜੇ ਬੰਦੇ ਦਾ ਮਾੜਾ ਹੀ ਕਰਨਾ, ਪਰ ਨਹੀਂ ਕਰ ਪਾਉਂਦਾ, ਚਾਹ ਕੇ ਵੀ ਨਹੀਂ ਮਾੜਾ ਕਰ ਸਕਦਾ। ਉਹਨਾਂ ਨੂੰ ਮੈਂ ਬਹੁਤ ਸੁਣਦਾ, ਮੈਂ ਉਹਨਾਂ ਨੂੰ ਪਹਿਲੇ ਦਿਨ ਤੋਂ ਲੈ ਕੇ ਸੁਣ ਰਿਹਾ, ਜਿੱਦਣ ਉਹਨਾਂ ਦਾ ਪੂਰਾ ਗਾਣਾ ਐਲਬਮ ਲੀਕ ਹੋਈ ਸੀ, ਐਲਬਮ ਨਹੀਂ, ਸਿੰਗਲ ਸਿੰਗਲ ਕਰਕੇ ਗਾਣੇ, ਪਹਿਲਾਂ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਮਸਟੈਂਗ। ਮੈਂ ਬੰਬੇ ਸਾਂ, ਯਾਰੀ ਰੋਡ ਤੇ, ਮੈਨੂੰ ਅੱਜ ਵੀ ਯਾਦ ਹੈ। ਉੱਥੇ ਡਾਊਨਲੋਡ ਗਿਆ, ਮੈਂ ਨਾਮ ਵੀ ਨਹੀਂ ਪੜਿਆ, ਸਿੱਧੂ ਅੱਗੇ ਸੀ ਸਰਨੇਮ, ਬਸ ਸਿੱਧੂ ਵੇਖ ਕੇ ਮੈਂ ਡਾਊਨਲੋਡ ਕਰ ਲਏ ਗਾਣੇ। ਤੇ ਉਸ ਟਾਈਮ ਮੈਂ ਉਹ ਬੰਦੇ ਨੂੰ ਸੁਣਿਆ ਔਰ ਅੱਜ ਤੱਕ ਸੁਣਦਾ ਆ ਰਿਹਾ। ਔਰ ਉਹ ਬੰਦੇ ਦੀ ਮੈਨੂੰ ਜੋ ਸਭ ਤੋਂ, ਸਾਰੇ ਗਾਣੇ ਪਸੰਦ ਨੇ, ਪਰ ਉਹਨਾਂ ਦੀ ਜਿਹੜੀ ਸਭ ਤੋਂ ਕਮਾਲ ਦੀ ਲਾਈਨ ਹੈ ਨਾ, ਜਿਹੜੀ ਇੱਕ ਜ਼ਿੰਦਗੀ ਨਾਲ ਰਿਲੇਟ ਹੁੰਦੀ ਹੈ, ਕਹਿੰਦਾ, ਕਰਦਾ ਕੋਈ ਤਰੱਕੀ ਦੇਖ ਕੇ ਮੈਥੋਂ ਸਾੜਾ ਨਹੀਂ ਹੁੰਦਾ, ਮਾਂ ਚਾਹ ਕੇ ਵੀ ਤੇਰੇ ਵਾਂਗੂ ਕਿਸੇ ਦਾ ਮਾੜਾ ਨਹੀਂ ਹੁੰਦਾ, ਤਾਈਓ ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਹੈ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ। ਮੈਨੂੰ ਗੱਲ ਕਿੰਨੀ ਗਹਿਰਾਈ ਵਾਲੀ ਕਹੀ ਹੈ। ਉਹ ਬੰਦਾ ਕਹਿੰਦਾ ਹੈ ਕਿ ਮੈਂ ਸੋਚ ਵੀ ਲਵਾਂ ਨਾ ਕਿ ਜੇ ਬੰਦੇ ਦਾ ਮਾੜਾ ਹੀ ਕਰਨਾ, ਪਰ ਨਹੀਂ ਕਰ ਪਾਉਂਦਾ, ਚਾਹ ਕੇ ਵੀ ਨਹੀਂ ਮਾੜਾ ਕਰ ਸਕਦਾ।
ਇਹ ਸੱਚੇ ਜਿਹੜੇ ਸੱਚੇ ਦਿਲੋਂ ਹੁੰਦੇ ਨੇ, ਉਹ ਚਾਹ ਕੇ ਕਿਸੇ ਦਾ ਮਾੜਾ ਨਹੀਂ। ਤੁਸੀਂ ਇਹ ਗਾਣਾ ਗਾਇਆ, ਤੁਹਾਡੀ ਅੱਖਾਂ 'ਚ ਇੱਕ ਉਹ ਫੀਲ ਜ਼ਰੂਰ ਆਇਆ, ਕਿਉਂਕਿ ਇੱਕ ਆਰਟਿਸਟ ਹੁੰਦਾ, ਉਹ ਜਾਣਦਾ ਹੁੰਦਾ ਲਿਰਿਕਸ ਦੇ ਪਿੱਛੇ ਕੀ ਦਰਦ ਹੁੰਦਾ ਹੈ।
ਹਾਂਜੀ, ਲਿਰਿਕਸ ਦੇ ਪਿੱਛੇ ਦੇਖੋ ਭਾਜੀ, ਹਰ ਨਾ ਇੱਕ ਇਮੋਸ਼ਨਲ ਜੁੜੇ ਹੁੰਦੇ ਲੋਕ। ਹਰ ਤੁਸੀਂ ਗੀਤਕਾਰ ਦਾ ਕੋਈ ਵੀ ਗਾਣਾ ਦੇਖ ਲਓ, ਉਹ ਗਾਣੇ 'ਚ ਨਾ ਉਹਦੀ ਇੱਕ ਜ਼ਿੰਦਗੀ ਝਲਕਦੀ ਹੈ, ਜਜ਼ਬਾਤ। ਜਿਵੇਂ ਫਿਲਮ ਦਾ ਹੀ ਗਾਣਾ ਮੇਰਾ ਲਿਖਿਆ ਹੋਇਆ, ਸਮਝ ਨਾ ਆਵੇ ਕਿੱਥੇ ਲੈ ਜਾਵੇ ਜਿੰਦੜੀ ਤੇਰਾ ਅੰਦਾਜ਼, ਸਾਹ ਮੁੱਕਦੇ ਹੀ ਜਾਂਦੇ, ਹੰਝੂ ਸੁੱਕਦੇ ਹੀ ਜਾਂਦੇ, ਲੇਖ ਲੇਖਾਂ ਨਾਲ ਹੋਏ ਨੇ ਨਾਰਾਜ਼। ਇਹ ਗਾਣੇ 'ਚ ਮੇਰਾ ਪੂਰਾ ਸਟਰਗਲ ਹੈ 12 ਸਾਲ ਦਾ। ਬੰਬੇ ਕਿੱਦਾਂ ਦਿਨ ਕੱਟੇ, ਸੜਕਾਂ ਤੇ ਕਦੇ ਬਾਰਿਸ਼ ਆਉਣੀ, ਰਹਿਣ ਨੂੰ ਰੂਮ ਨਹੀਂ ਹੈ, ਕਦੇ ਖਾਣ ਨੂੰ ਪੈਸੇ ਨਹੀਂ ਹੈ।
ਕਹਿੰਦੇ ਨੇ ਬੰਬੇ ਅਦਾਕਾਰ ਚਲੇ ਜਾਂਦੇ ਨੇ, ਕਹਿੰਦੇ ਨੇ ਜਾਂਦੇ ਬੜੀ ਵੱਡੀ ਗਿਣਤੀ 'ਚ, ਉਹ ਵਾਪਸ ਉਸ ਤੋਂ ਹੀ ਵੱਡੀ ਗਿਣਤੀ 'ਚ ਆਉਂਦੇ ਨੇ।
ਹਾਂ ਭਾਜੀ, ਬਹੁਤ ਲੋਕ ਜਾਂਦੇ ਨੇ। ਹੁਣ ਤੁਸੀਂ ਇੱਕ ਚੀਜ਼ ਹੈ, ਮੇਰਾ ਜਿਵੇਂ ਦੋਸਤ ਕਹਿੰਦਾ ਹੁੰਦਾ ਕਿ ਮੈਂ ਜਿਵੇਂ ਕਿਹਾ ਯਾਰ ਪਿੰਡ ਦਾ ਮਜ਼ੇ ਹੀ, ਉਹਨੇ ਮੈਨੂੰ ਇੱਕ ਬੜੀ ਕਮਾਲ ਦੀ ਗੱਲ ਕਹੀ, ਕਹਿੰਦਾ ਤਖਤ ਹਜ਼ਾਰੇ ਰਾਂਝੇ ਹੀ ਛੱਡਦੇ, ਹੀਰਾਂ ਥੋੜਾ ਛੱਡਦੀਆਂ ਨੇ। ਮੈਨੇ ਰਾਂਝੇ ਹੀ ਤਖਤ ਹਜ਼ਾਰੇ ਛੱਡਦੇ ਨੇ। ਤੇ ਚੀਜ਼ਾਂ ਜ਼ਿੰਦਗੀ 'ਚ ਜਿਵੇਂ ਤੁਸੀਂ ਕੁਝ ਪਾਉਣ ਵਾਸਤੇ ਨਾ ਕੁਝ ਤਾਂ ਗਵਾਉਣਾ ਹੀ ਪੈਂਦਾ।
ਮਤਲਬ ਜ਼ਿੰਦਗੀ ਬਣਾਉਣ ਵਾਸਤੇ ਤੁਸੀਂ ਗਏ ਤੇ ਅੱਜ ਉਹ ਸਫ਼ਰ ਜਿਹੜਾ ਤੁਸੀਂ ਕਹਿੰਦੇ ਵੀ ਸੜਕਾਂ ਤੇ ਵੀ ਸੁੱਤੇ, ਅੱਜ ਲੱਗਦਾ ਹੈ ਕਿ ਹੁਣ ਆਪਦੀ ਜਿਹੜੀ ਕਲਮ ਹੈਗੀ ਹੈ ਉਸਦਾ ਅਸਰ ਲੋਕਾਂ ਦੇ ਵਿੱਚ, ਫਿਲਮਾਂ ਦੇ ਵਿੱਚ, ਗਾਣਿਆਂ 'ਚ ਦਿਖ ਰਿਹਾ ਤੇ ਮਾਂ ਨੂੰ ਵੀ ਬੜੀ ਖੁਸ਼ੀ ਹੁੰਦੀ ਨੇ, ਜਿਵੇਂ ਤੁਸੀਂ ਮਾਂ ਦਾ ਜ਼ਿਕਰ ਵੀ ਕੀਤਾ।
ਹਾਂ, ਮਾਂ ਨੂੰ ਬੜੀ ਖੁਸ਼ ਹੈ ਉਹ ਤਾਂ। ਉਹ ਤਾਂ ਹੁਣ ਪਹਿਲਾਂ ਨਾਲ ਟੈਨਸ਼ਨ ਨਹੀਂ ਤਾਂ ਟੈਨਸ਼ਨ ਬਹੁਤ ਲੈਂਦੇ ਸੀ।
ਹਾਂਜੀ, ਹੁਣ ਤਾਂ ਬਹੁਤ।
ਮੁੰਡੇ ਨੂੰ ਸੈੱਟ ਵੇਖ ਕੇ ਖੁਸ਼ ਹੋਣੀ ਮਾਂ ਵੀ।
ਹਾਂ, ਹਜੇ ਤਾਂ ਹੋਰ ਸੈੱਟ ਹੋਣਾ ਹੈ, ਹਜੇ ਤਾਂ ਡਾਇਰੈਕਟਰ ਵਾਸਤੇ ਟ੍ਰੈਂਡ ਸੈੱਟ ਕਰਨਾ ਹੈ।
ਕਹਿੰਦੇ ਨੇ ਇੱਕ ਮਾਂ ਤੇ ਪਿਓ ਹੁੰਦਾ ਜਿਹੜਾ ਇਹ ਕਹਿੰਦਾ ਕਿ ਜਿਹੜਾ ਮੇਰਾ ਮੁੰਡਾ ਹੈਗਾ ਉਹ ਮੇਰੇ ਤੋਂ ਉੱਪਰ ਦਾ ਬਣ ਜੇ, ਹੋਰ ਕੋਈ ਨਹੀਂ ਕਹਿੰਦਾ ਇਹ ਸੋਚਦਾ।
ਹਾਂਜੀ, ਉਹ ਤਾਂ ਹੈਗਾ ਹੀ ਹੈ। ਜਿੱਦਾਂ ਮੈਂ ਨਾ ਇੱਕ ਲਾਈਨ ਲਿਖੀ ਸੀ, ਜਿਵੇਂ ਨਾ ਤੁਹਾਨੂੰ ਨਾ ਇੱਕ ਤਰਫਾ ਪਿਆਰ ਜ਼ਰੂਰੀ ਨਹੀਂ ਕਿ ਕੁੜੀ ਨਾਲ ਹੀ ਹੋਵੇ। ਆਪਾਂ ਜੋ ਕੰਮ ਕਰਨੇ ਆ ਨਾ, ਮੈਂ ਬੰਬੇ ਲੋਕਾਂ ਦੀ ਜ਼ਿੰਦਗੀ ਦੇਖੀ ਕਈ ਐਕਟਰਾਂ ਦੀ, ਐਕਟਰ ਬਣਨ ਗਏ ਨੇ, ਛੋਟਾ ਮੋਟਾ ਕੰਮ ਕੀਤਾ, ਕਾਮਯਾਬ ਨਹੀਂ ਹੋਏ, ਪੂਰੀ ਉਮਰ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ। ਮਤਲਬ ਇੱਕ ਤਰਫਾ ਪਿਆਰ, ਮਤਲਬ ਉਹਨਾਂ ਨੂੰ ਆਪਣੇ ਕੰਮ ਨਾਲ ਇੱਕ ਤਰਫਾ ਪਿਆਰ ਉਦੋਂ ਤੱਕ ਰਹਿੰਦਾ ਜਦੋਂ ਤੱਕ ਉਹ ਪੂਰਾ ਨਾ ਹੋ ਜਾਏ। ਮੈਂ ਉਹ ਜ਼ਿੰਦਗੀ ਦੀ ਸਟਰਗਲ ਦੇ ਇੱਕ ਚੀਜ਼ ਲਿਖੀ, ਜੇ ਲੋਕਾਂ ਦੇ ਰੰਗ ਦੇਖਣੇ ਨਾ ਆਪਾਂ ਜ਼ਿੰਦਗੀ 'ਚ, ਰਿਸ਼ਤੇਦਾਰਾਂ ਦੇ ਵੀ ਵੇਖ ਲੈਂਦੇ, ਸਾਰਿਆਂ ਦੇ ਦੇਖ ਲੈਂਦੇ ਕਿ ਮਾੜੇ ਟਾਈਮ ਕਿਸੇ ਨੇ ਤੁਹਾਡੀ ਹੈਲਪ ਕੀ ਕਰਨੀ ਹੁੰਦੀ, ਉਲਟਾ ਘਰੇ ਤੁਹਾਡੇ ਫੋਨ ਕਰਕੇ ਕਹਿ ਦਿੰਦੇ ਕਿ ਆਪਣੇ ਮੁੰਡੇ ਨੂੰ ਸਮਝਾ ਲਓ, ਸਾਨੂੰ ਐ ਕਾਲ ਨਾ ਕਰੇ ਕਿ ਮਦਦ ਵਾਸਤੇ। ਲਿਖਿਆ ਮੈਂ ਲਿਖਿਆ ਹੈ, ਰਹਿ ਕੇ ਮੈਂ ਸੰਗ ਵੇਖ ਲਿਆ, ਕਈਆਂ ਦੇ ਮੈਂ ਰੰਗ ਵੇਖ ਲਏ, ਰਹਿ ਕੇ ਮੈਂ ਸੰਗ ਵੇਖ ਲਏ, ਕਈਆਂ ਦੇ ਮੈਂ ਰੰਗ ਵੇਖ ਲਏ, ਉੱਤੋਂ ਉੱਤੋਂ ਹੀ ਨੇ ਮੇਰੇ ਬੰਦੇ, ਦਿਲਾਂ ਦੇ ਮੈਂ ਨੰਗ ਵੇਖ ਲਏ। ਚਿਹਰੇ ਦੀ ਰੌਣਕ ਸਟਰਗਲ ਖਾ ਗਿਆ, ਜਿੰਦਾ ਜਿੱਥੇ ਲੱਗਿਆ ਉਹ ਸਾਡੇ ਨਾਲ ਉੱਥੇ ਸੱਜਣਾ ਦਾਅ ਲਾ ਗਿਆ। ਬਚਦਾ ਜਾਂਦੇ ਆਪਾਂ ਵੀ ਸੱਜਣਾ, ਪਰ ਕੀ ਕਰੀਏ, ਇੱਕ ਤਰਫਾ ਪਿਆਰ ਸਾਰੀ ਉਮਰ ਖਾ ਗਿਆ।
ਕੀ ਬਾਤ ਹੈ ਭਾਜੀ।